ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਤਿੰਨ ਤਾਂ ਗਾਵਾਂ ਦਿਖਾਵਾਂਗੇ, ਇੱਕ ਤਾਂ ਦਿਖਾਵਾਂਗੇ ਆ ਵੱਡੀ HF ਤਾਜੀ ਸੂਈ ਤੇ ਨਾਲ ਵੀ ਇਹਦੇ ਵੱਛੀ ਆ। ਤੇ ਜੇ ਗੱਲ ਕਰ ਲਈਏ ਸੱਜਣੋ, ਬੌਲਾ ਵੀ ਚੰਗਾ ਰੈਡੀ ਦਾ। ਇੱਕ ਦਿਖਾਵਾਂਗੇ HF ਤੇ ਜਰਸੀ ਦਾ ਕ੍ਰਾਸ, ਇੱਕ ਪੈਂਦੀ ਆ ਗਿਰ ਚ, ਕਈ ਸੱਜਣ ਗਿਰਲੈਂਡੋ ਵੀ ਕਹਿੰਦੇ ਨੇ ਤੇ ਗਿਰ ਚ ਪੈਂਦੀ ਆ। ਇੱਕ ਦਿਖਾਵਾਂਗੇ 2ਦੰਦ ਹੁਣੇ ਸਿੱਟੇ ਨੇ ਬੁੱਲ ਕੱਟਾ, ਸਿੰਗ ਬਿਲਕੁਲ ਬੰਦ ਆ, ਜਾਤ ਨਸਲ ਕੁਆਲਿਟੀ ਫੁੱਲ ਆ। ਤੇ ਬਾਕੀ ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੋਊਗਾ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆ ਜਾ ਚੋਬਰਾ ਫਿਰ, ਆ ਜਾ ਆ ਜਾ। ਹੋਰ ਕਿਵੇਂ ਆ?
ਵਧੀਆ ਜੀ, ਵਧੀਆ ਵੀਰ ਜੀ, ਐਨ ਚੜ੍ਹਦੀ ਕਲਾ ਵੀਰ, ਤੁਸੀਂ ਪਿੰਡ ਲੌਂਗੋਵਾਲ ਵੀਰੇ, ਨਾਮ ਮਣੀ।
ਚੜ੍ਹਦੀ ਕਲਾ? ਨਾਮ ਤੇ ਐਡਰੈਸ ਦੱਸ ਦੇ ਇੱਕ ਵਾਰੀ। ਨਾਮ ਮਨੀ ਸਿੰਘ ਡਾਕਟਰ ਹਨਾ, ਨਾਲ ਨਾਲ ਡਾਕਟਰੀ ਦਾ ਵੀ ਸਿਸਟਮ ਆਪਣਾ, ਟੀਕੇ ਟੂਕੇ ਵੀ ਚੰਗੇ ਭਰਦਾ ਨਾ ਮਨੀ।
ਹਾਂ ਜੀ, ਡਾਕਟਰ ਵੀ, ਡਾਕਟਰ ਦਾ ਵੀ ਜੀ। ਜਮਾ ਜੀ ਜਮਾ, ਜਿਹੜਾ ਮਰਜ਼ੀ ਭਰਾ ਲਓ
ਆਪਣੇ ਕੋਲ ਜਿਵੇਂ ਗੱਲ ਕਰ ਲਈ HF ਦੇ ਹੁੰਦੇ ਆ ਸੈਕਸਡ, ਤੇ ਜੇ ਮੁਰਰਾ ਨਸਲ 'ਚ ਗੱਲ ਕਰ ਲਈਏ, ਮੁਰਰਾ 'ਚ ਵੀ ਹੁੰਦੇ ਨੇ ABC ਵਾਲਿਆਂ ਦੇ, ਮੁਰਰਾ ਦੇ ਸੈਕਸਡ ਵੀ ਨੇ ਆਪਣੇ ਕੋਲੇ, ਉਹ ਕਿੰਨੇ ਦਾ ਭਰਦਾ?
ਜੀ। ਜਮਾ ਜੀ, ਜਿਹੜਾ ਮਰਜ਼ੀ ਸੈਕਸ਼ਨ ਸੀਮਨ ਸਾਰਾ ਜੀ। ਮੋਰਾ ਜੀ, ਜਿਹੜਾ ਮਰਜ਼ੀ ਉਹੀ section ਸੀਮਨ, ਹਾਂ ABC ਵਾਲਿਆਂ ਦੀ ਵਰਤਦੇ ਜ਼ਿਆਦਾਤਰ। ਹਾਂ ਜੀ ਹਾਂ, ਉਹ ਭਰਦੇ ਜੀ 1800 ਦਾ, 1500 ਦਾ ਤਾਂ ਆਉਂਦਾ ਜੀ।
1500 ਦਾ ਤਾਂ ਆਉਂਦਾ ਹੀ ਆ ਹਨਾ। ਹਾਂ, 1500 ਦਾ ਆਉਂਦਾ, ਥੋੜੀ ਬਾਲੀ ਸੰਭਾਲ ਵੀ ਹੁੰਦੀ ਆ ਸੀਮਨ ਦੀ, ਤੇ ਗੈਸ ਗੂਸ ਵੀ ਲੱਗ ਜਾਂਦਾ ਨਾ।
ਗੈਸ ਦਾ ਵੀ ਖਰਚਾ ਹੋ ਜਾਂਦਾ ਜੀ।
ਇੱਥੋਂ ਕਰ ਲਈਏ ਸ਼ੁਰੂ ਅੱਜ ਫਿਰ। ਆ ਨਾਲ ਨਾਲ ਟੀਕੇ ਵੀ ਭਰਦਾ ਤੇ ਨਾਲ ਨਾਲ ਕੰਮ ਵਪਾਰ ਦਾ।
ਹਾਂ ਜੀ, ਇਹ ਤੋਂ ਕਰ ਲਿਆ ਜੀ।
ਪਹਿਲਾਂ ਗਹਿਰੀ ਆਰਡਰ ਤੇ ਮਾਰਦੇ ਜੀ। ਤੇ ਸੂਆ ਕਿਹੜਾ ਦਾ ਭਾਈ?
ਇਹਦਾ ਦੂਜਾ ਜੀ।
ਤੋਰ ਖੋਲ ਕੇ।
ਤੇ ਤੋਰੇ
ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ, ਕੰਪਨੀ ਆ ਗਈ HF, ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਸੱਜਣੋ, ਵੱਛੀ ਆ ਗਈ, ਥੋੜਾ ਜਿਹਾ ਉੱਪਰ ਆ ਜਾ ਕਰਦੀ ਹੈ ਨਾ।
ਉਪਰਾ ਕਰਦੇ, ਇਹ ਕੱਲ੍ਹ ਹੀ ਹੈਗੀ ਹੈ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਅੱਜ ਹੋ ਗਏ 4 ਦਿਨ ਵੀਰ ਜੀ।
ਕਿੰਨੀ ਬੌਲੀ ਆ ਹੁਣ?
18kg ਜੀ,
ਆ ਇੱਕ ਗੱਲ ਹੋਰ ਦੱਸਦਾ ਨਾ, ਚਬਾਈ ਇਹਦੀ ਹੋਈ ਹੋਈ ਆ, ਚਬਾਈ ਨਹੀਂ ਇਹਦੀ ਰੋਕੀ ਹੋਈ। ਸਮਾਂ ਹੈਗਾ 12-11 ਦੇ ਏੜ ਗੇੜ ਦਾ, ਉਹ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਬਾਕੀ ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ। ਪੀਕ ਲੈਵਲ ਤੇ ਕਿੰਨਾ ਪਾ ਦੂਗੀ ਡਾਕਟਰ?
24-25 ਕਿਲੋ ਪਾ ਦੂ ਜੀ ਆਰਾਮ ਨਾਲ ਜੀ।
24-25। ਆ ਕੱਦ ਵਿੱਡ ਵੀ ਫੁੱਲ ਵੱਡਾ ਤੇ ਨਸਲ ਵੀ ਚੰਗੀ ਆ, ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਵੀ ਇਹਦੇ ਵੱਛੀ ਆ ਹਨਾ।
ਹਾਂ ਜੀ, ਠੀਕ।
ਸੂਆ ਦੂਜਾ ਦਾ ਆ, ਸੂਆ ਆ ਗਿਆ ਦੂਜਾ।
ਦੂਜਾ ਜੀ, ਦੂਜਾ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਡਾਕਟਰ?
ਇਹਦਾ ਮੁੱਲ ਤਾਂ 85 ਕਰਦੇ ਆ ਵੀਰ ਜੀ,
ਕਿੰਨੇ ਕੁ ਦੀ ਹੋ ਜੂ ਫਿਕਸ ਜੀ?
ਜਮੀ ਹਾਂ ਨਾ 82,000 ਦੀ ਦੇ ਦਾਂਗੇ ਜੀ।
ਇਹ ਵੱਛੀ ਬਾਈ ਕਹਿੰਦਾ ਦੇ ਦਾਂਗੇ ਹਾਂ ਤੇ ਨਾ ਚ 82,000 ਦੀ, ਮੁੱਲ ਇਹਦਾ 85 ਆ। ਨਾੜਾ ਆਰਡਰ ਤੇ ਬਹੁਤ ਸੋਹਣੀਆਂ ਰੱਖਦੀ ਆ, ਤੇ ਵੱਛੀ ਤੇ ਵੀ ਗਹਿਰੀ ਕੈਮਰਾ ਮਾਰਦੀ ਇਧਰੋਂ ਓਏ। ਨਾਲ ਵੀ ਇਹਦੇ ਵੱਛੀ ਆ, ਕੱਦ ਵਿੱਡ ਵੀ ਚੰਗਾ ਤੇ ਬਾਡੀ ਦੀ ਵੀ ਚੰਗੀ ਆ ਗਈ, ਤੇ ਚੜਾਈ ਚੰਗੀ ਆ ਬਾਡੀ ਦੀ। ਮਗਰੋਂ ਜਿਵੇਂ ਆਪਾਂ ਗੱਲ ਕਰ ਲਈਏ ਮੱਝਾਂ ਦੀ ਬਾਡੀ ਨਹੀਂ ਹੁੰਦੀ, ਉਹ ਗੱਲਬਾਤ ਹੈ। ਕੱਦ ਦਾ ਆਈਡੀਆ ਇੱਥੋਂ ਤੋਂ ਲਾ ਲਿਓ ਇਹਦਾ, ਕੱਦ ਵਿੱਡ ਵੀ ਵੱਛੀ ਦਾ ਚੰਗਾ ਤੇ ਬਾਕੀ ਥਣ ਵੀ ਚੰਗਾ ਲੱਗਿਆ। ਚਬਾਈ ਦੀ ਕਿਵੇਂ ਆ ਇਹ?
ਚਬਾਈ ਦੀ ਜਮਾ ਇੱਕ ਨੰਬਰ ਹੈ ਜੀ, ਜਮਾ ਓਕੇ ਜੀ।
ਹੋਕੀ ਜਮਾ। ਹਾਂ, ਇਹ ਹੋਊਗੀ ਬਾਈ ਕਹਿੰਦਾ 82 ਦੀ। ਤੇ ਹੁਣ ਗਹਿਰੀ 2 ਨੰਬਰ ਵਾਲੀ ਤੇ ਮਾਰਦੇ ਕੈਮਰਾ, ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਥਣ ਇਹ ਵੱਛੀ ਨੂੰ ਵੀ ਸ਼ਾਨਦਾਰ ਲੱਗਿਆ। ਇਹਦੀ ਕੰਪਨੀ ਕਿਹੜੀ ਆ ਗਈ ਫਿਰ?
ਇਹ ਜਰਸੀ ਕ੍ਰੋਸ ਆ ਜੀ, HF ਦਾ ਜੀ, ਦੂਜਾ ਸੂਆ ਜੀ।
HF ਤੇ ਜਰਸੀ ਦਾ ਨਾ।
ਹਾਂ ਜੀ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਜੀ।
ਦੂਜਾ ਸੂਆ। ਦਿਨ ਕਿੰਨੇ ਪੈਂਡਿੰਗ ਨੇ?
ਇਹ ਲੈ ਜੂ ਜੀ 4-5 ਦਿਨ ਜੀ।
4-5 ਦਿਨ ਆ। ਤੇ ਬਾਕੀ ਸ਼ਾਈਨਿੰਗ ਸ਼ੂਨਿੰਗ ਵੱਛੀ 'ਚ ਬਹੁਤ ਆ ਨਾ।
ਸ਼ਾਈਨਿੰਗ ਬਹੁਤ ਹੈ ਜੀ ਬੱਸੀ ਜੀ, ਹਾਂ ਜੀ।
ਆ ਸ਼ਾਈਨਿੰਗ ਬਹੁਤ ਆ ਗਈ ਵੱਛੀ 'ਚ। ਆਰਡਰ ਆ ਜਿਹੜਾ, ਆਰਡਰ ਵੀ ਫੁੱਲ ਸਾਈਜ਼ ਦਾ ਬਣਾਊਗੀ ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਆ ਉਹ ਵੀ ਸੱਜਣੋ ਕੱਲਾ ਕੱਲਾ ਲੱਗਿਆ, ਲੱਗਿਆ ਵੀ ਫੁੱਲ ਗੈਪ ਤੇ ਆ। ਗਾਂ ਵਾਲੇ ਬੰਨੇ ਵੱਛੀ ਨੇ ਆਰਡਰ ਬਣਾ ਲਿਆ ਫੁੱਲ ਤੇ ਹੁਣ ਬਣਾਊਗੀ। ਜੇ ਗੱਲ ਕਰ ਲਈਏ ਪਛਾਂ ਵਾਲੇ ਬੰਨੇ ਤੇ ਗਰਮੀ ਸਰਦੀ ਚੱਲਣ ਵਾਲੀ ਆਈਟਮ ਆ ਬਾਈ ਨਾ।
ਤੋਹਫਾ ਜੀ ਗਰਮੀ ਦਾ ਇਹ।
ਆ ਗਰਮੀ ਸਰਦੀ ਵਾਲਾ ਤੋਹਫਾ। ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ ਆ। ਲੈ ਚੱਲ ਬਾਈ ਇਹਨੂੰ। ਆਰਡਰ ਵੀ ਸੋਹਣਾ ਰੱਖੀ ਤੇ ਦੁੱਧ ਦੀ ਕੀ ਰਿਪੋਰਟ ਆ ਬਾਈ?
ਪਹਿਲਾਂ ਨੇ 18 ਕਿਲੋ ਕੱਢਿਆ ਵੀਰ ਜੀ।
ਪਹਿਲਣ ਨੇ 18 ਕਿਲੋ, 20 ਪਲੱਸ ਕਰ ਦੂ ਨਾ।
ਹੁਣ ਕੱਢ ਦੂ 20 ਪਲੱਸ ਆਰਾਮ ਨਾਲ ਜੀ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਜਿਹੋ ਜੀ ਮੱਝ ਲੈ ਲਈ, ਜਿਹੋ ਜੀ ਕਿਸੇ ਭਰਾ ਨੇ ਯਾਰ ਆ ਵੱਛੀ ਲੈ ਲਈ, ਮੱਝ ਵਾਲਾ ਸੀਨ ਇਹ ਹੋਊਗਾ ਇਹਦਾ। ਤੇ ਚਵਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਓਕੇ ਵੀਰ ਜੀ,
ਕਿਉਂਕਿ ਵਪਾਰੀ ਦਾ ਚੇਪਾ ਲਾ ਕੇ ਦੇਖ ਲੈਂਦਾ।
ਚਾਹੇ ਹੱਥ ਵੀ ਨਾ ਲਾਵੇ ਕੋਈ ਵੀਰ।
ਚਵਾਈ ਦੀ ਬਾਈ ਕਹਿੰਦਾ ਹੋਊਗੀ 100 ਦਾ 100। ਇੱਥੋਂ ਦਿਖਾ ਦੇ, ਇੱਥੋਂ ਗਾਂਹ ਵਾਲੇ ਬੰਨੇ ਆਰਡਰ ਦਿਖਾ ਦੇ ਇਹਦਾ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਥਣ ਜਿਹੜਾ ਥਣ ਰੱਖੂ ਮੱਝਾਂ ਨਾਲ ਦਾ, ਜਿਵੇਂ ਆਪਾਂ ਕਹਿ ਲੈਂਦੇ ਕਲਮੀ ਥਣ ਹੁੰਦਾ, ਜੜ ਮਜ਼ਬੂਤ, ਥੱਲਿਓਂ ਤਿੱਖਾ ਤੇ ਦੁੱਧ ਵੀ ਚੰਗਾ ਪਾਊਗੀ ਤੇ ਪਾਊਗੀ ਵੀ ਚੰਗੀ ਫੈਟ ਵਾਲਾ।
ਚੰਗੀ ਫੈਂਟ ਵਾਲਾ ਜੀ।
ਸ਼ਾਈਨਿੰਗ ਵੀ ਵੱਛੀ 'ਚ ਬਹੁਤ ਆ ਗਈ, ਕੱਦ ਵਿੱਡ ਵੀ ਚੰਗਾ ਆ ਗਿਆ ਤੇ ਸੁਭਾਅ ਦੀ ਵੀ ਠੰਡੀ ਆ ਗਈ ਤੇ ਨਵੇਂ ਹਾਣ 'ਚ ਵੀ ਆ ਗਈ। ਇੱਥੋਂ ਗੈਰੀ ਇਹਦੀ ਫੇਸ ਕੁਆਲਿਟੀ ਤੇ ਮਾਰਦੀ, ਬੋਦੇ ਵਿੱਚ ਆ ਗਈ। ਇਹ ਜਰਸੀ ਦੇ ਬੱਚੇ ਵੀ ਚੰਗੇ ਪਾ ਦੂਗੀ, HF ਦੇ ਵੀ ਚੰਗੇ ਪਾ ਦੂ। ਨਾਲ ਨਾਲ ਬਰੀਡ ਤੇ ਵੀ ਕੰਮ ਕਰ ਸਕਦੇ ਹੋ ਤੇ ਨਾਲ ਨਾਲ ਇਹ ਤੋਂ ਚੰਗਾ ਦੁੱਧ ਵੀ ਲੈ ਸਕਦੇ ਹੋ। ਇਹਦਾ ਰੇਟ ਕੀ ਰਹੂਗਾ ਜੀ?
ਇਹ ਦੇ ਦਾਂਗੇ 75,000 ਦੀ ਜੀ।
ਇਹ ਦੇ ਦਾਂਗੇ 75 ਦੀ, ਇਹ ਦੇ ਦਾਂਗੇ 82 ਦੀ।
ਹਾਂਜੀ।
ਜੋੜੇ ਚੋਂ ਮਾੜਾ ਮੋਟਾ ਹੋ ਜੂ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ।
ਕਰ ਦਾਂਗੇ ਮਾਨ ਤਾਨ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮਾਰਦੇ ਆ 3 ਨੰਬਰ ਵਾਲੀ ਤੇ। ਇਹ ਬਾਈ ਕਹਿੰਦਾ ਆ ਗਈ ਗਿਰ ਦੇ ਵਿੱਚ।
ਗਿਰ ਜੀ।
ਕਈ ਭਰਾ ਗਿਰਲੈਂਡੋ ਵੀ ਕਹਿੰਦੇ ਨੇ ਕਿਉਂਕਿ ਕ੍ਰੋਸ ਅੰਗ ਚ ਹੀ ਆ ਗਈਆਂ ਗਿਰ ਤੇ ਲੈਂਡੋ। ਲੈ ਚੱਲ ਬਈ ਇਹਨੂੰ। ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਜੀ। ਇਹ ਵੀ ਤੋਹਫਾ ਜੀ ਗਰਮੀ ਦਾ, ਕਿਵੇਂ ਮਰਜੀ ਠੰਡੀ ਸੀਲ ਜਮਾ ਇੱਕ ਨੰਬਰ ਹੈ।
ਦੂਜਾ ਸੂਆ। ਠੀਕ ਹੈ ਗੱਲ। ਕ੍ਰੋਸ ਪੰਚ ਬਸ ਗਰਮ ਦੀ ਦਿੱਕਤ ਹੁੰਦੀ ਹੈ ਨਾ, ਸੁਭਾਅ ਦਾ ਠੰਡੀ ਆ ਗਈ ਇਹ ਵੀ।
ਗਰਮਾਂ ਦੀ ਦਿੱਕਤ ਆਉਂਦੀ ਜੀ, ਜਮਾ ਠੰਡੀ ਹੈ ਜੀ।
ਤੇ ਫੈਟ ਸੱਜਣੋ ਇਹਦੀ ਵੀ ਚੰਗੀ ਆਊਗੀ, ਮੱਝਾਂ ਦੇ ਏੜ ਗੇੜ ਹੀ ਰਹੂਗੀ ਇਹਦੀ ਫੈਟ ਵੀ। ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ। ਤੇ ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹਦਾ ਲੈਂਦੀ ਜੀ 8-10 ਦਿਨ ਲੈ ਜੂ ਜੀ।
8-10 ਦਿਨ। ਇਹਦਾ ਪਹਿਲਣ ਦਾ ਦੁੱਧ ਕਿੰਨਾ ਕੁ ਦੱਸਿਆ?
ਪਹਿਲਾਂ ਨੇ ਕੱਢੇ 15-16 ਕਿਲੋ ਜੀ।
15 ਕਿਲੋ। ਆਏ ਆ ਗਈ ਸੱਜਣੋ ਗਿਰ ਦੇ ਵਿੱਚ। ਬਾਈ ਕਹਿੰਦਾ ਆਪਾਂ ਇਹਨੂੰ ਗਿਰੀ ਕਹਾਂਗੇ ਕਿਉਂਕਿ ਬਾਈ ਦਾ ਕੰਮ ਡਾਕਟਰੀ ਦਾ ਨਹੀਂ। ਹਰੇਕ ਸੱਜਣ ਜਦੋਂ ਨਾ ਆ ਛਿੱਟੇ ਜੇ ਆ ਜਾਣ ਗਿਰਲੈਂਡੋ ਹੀ ਬਣਾ ਦਿੰਦੇ ਨੇ ਤਕਰੀਬਨ।
ਹਾਂ ਜੀ ਹਾਂ।
ਤੇ ਇਹ ਬਾਈ ਕਹਿੰਦਾ ਗਿਰ ਚ ਆ ਗਈ ਤੇ ਰਹੂਗੀ ਚੰਗੀ ਗਰਮੀ ਸਰਦੀ ਚ। ਵਜਨ ਵਜੂਦ ਵਾਲੀ ਵੱਛੀ ਆ ਗਈ, ਇਹ ਵੀ ਵਜੂਦ ਵਾਲੇ ਪੱਖ ਤੋਂ ਮਾੜੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਸੂਆ ਇਹਦਾ ਹੈਗਾ ਦੂਜਾ ਤੇ ਇਹ ਆ ਗਈ ਗੱਬਣ। ਦਿਨ ਜਿਵੇਂ ਬਾਈ ਨੇ ਦੱਸਿਆ ਵੀ 8 ਤੋਂ 10 ਇਹਦੇ ਪਏ ਨੇ ਪੈਂਡਿੰਗ। ਦੁੱਧ ਇਹਦਾ ਵੀ ਮੱਝਾਂ ਦੇ ਏੜ ਗੇੜ ਹੀ ਰਹੂਗਾ ਕਿਉਂਕਿ ਇਹ ਗਰਮੀ ਸਰਦੀ 'ਚ ਚੱਲਣ ਵਾਲੀਆਂ ਬੈੜਾਂ ਦਿਖਾ ਰਿਹਾ ਤੁਹਾਨੂੰ ਮੈਂ। ਜਿਵੇਂ ਅੱਗੇ ਮੌਸਮ ਗਰਮ ਆ ਰਿਹਾ ਨਾ, ਤੇ ਗਰਮੀ 'ਚ ਚੱਲਣ ਵਾਲੀਆਂ ਬੈੜਾਂ ਦਿਖਾ ਰਿਹਾ। ਥਣ ਵੀ ਕੱਲਾ ਕੱਲਾ ਤੇ ਲੱਗਿਆ ਵੀ ਯਾਰ ਬਹੁਤ ਸੋਹਣਾ ਥਣ ਹੈ, ਗੈਪ ਤੇ ਲੱਗਿਆ। ਇਹਦੇ ਤੁਸੀਂ ਚੰਗਾ ਸੀਮਨ ਲਵਾ ਕੇ, ਜਿਵੇਂ ਭਰਾ ਕਹਿੰਦੇ ਨੇ ਗਰਲੈਂਡੋ ਨਸਲ ਤਿਆਰ ਕਰਨੀ ਆ, ਉਹ ਵੀ ਤਿਆਰ ਕਰ ਸਕਦੇ ਨੇ।
ਤੋਹਫਾ ਗਰਮੀ ਦਾ ਜੀ ਇਹ ਤਾਂ।
ਆ ਹੋਈ ਬਾਈ ਇੱਥੋਂ ਬੰਨੇ, ਇੱਥੋਂ ਸਾਰੀ ਦਿਖਾ ਦੀ ਗਹਿਰੀ ਸਾਈਡ ਤੋਂ।
ਤੇ ਬਾਕੀ ਆਰਡਰ ਵੀ ਸੋਹਣਾ ਬਣਾਊਗੀ ਤੇ ਸੁਭਾਅ ਦੀ ਵੀ ਠੰਡੀ ਸੀਲ ਆ ਗਈ ਜਮਾ।
ਬਾਕੀ ਠੰਡੀ ਸੀਲ ਵਾਲੀ ਹੈ ਵੀਰੇ, ਸੁਭਾਅ ਦੀ ਵਾਲੀ ਠੰਡੀ ਸੀਲ ਹੈ।
ਡਾਕਟਰ, ਇਹਦਾ ਕੀ ਰੇਟ ਰਹੂਗਾ?
ਇਹ ਦੇ ਦਾਂਗੇ 62,000 ਦੀ ਜੀ, ਮੁੱਲ ਜਿੰਨਾ ਮਰਜ਼ੀ ਕਰਾਈ ਜਾਓ।
ਇਹ ਬਾਈ ਕਹਿੰਦਾ 62 ਦੀ ਦੇ ਦਾਂਗੇ, ਮੌਕੇ ਤੇ ਜਦੋਂ ਨੰਬਰ ਤੁਸੀਂ ਮਿਲਿਆ ਲਿਆ 60 ਸੁੱਠ ਦੀ ਹੋ ਜੂਗੀ ਆ, ਪੂਰਿਆਂ ਦੀ ਹੋ ਜੂਗੀ।
ਦੇ ਦਾਂਗੇ ਜੀ, ਕੋਈ ਚੱਕਰ
ਘੰਟੀ ਬਾਈ ਨੂੰ ਮਿਲਿਆ ਲਿਓ। ਤੇ ਹੁਣ ਗੈਰੀ ਕੈਮਰਾ ਚੱਲਦਾ ਚੱਲਦਾ ਨਾ ਇਧਰਲੇ ਬੰਨੇ ਲਿਆਓ, ਆਹ ਕੱਟੇ ਤੇ ਮਾਰਦੇ ਕੈਮਰਾ, ਇਹਦੇ ਫੇਸ ਤੇ ਮਾਰਦੇ ਪਹਿਲਾਂ। ਤੇ ਔਰ ਮੁਰਾ ਦੇ ਵਿੱਚ ਆ ਗਿਆ ਨਾ, ਤੋਰੇਗਾ ਫਿਰ ਇਹਨੂੰ ਖੋਲ ਕੇ।
ਜਮਾਂ ਜੀ। ਤੋਰ ਦੇਣੇ ਜੀ।
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਦੋ ਦੰਦ ਜੀ,
ਦੋ ਹੋ ਗਿਆ ਜਾਂ ਕਿਵੇਂ?
ਤੋੜ ਗਿਆ ਜੀ ਦੋ,
ਦੋ ਕਹਿਣ ਦਾ ਭਾਵ ਸਿੱਟੇ ਨੇ
ਮੀਤੇ ਤੋਰੀ ਹੋਈ।
ਆ। ਦੋ ਦੰਦ ਬਾਈ ਕਹਿੰਦਾ ਇਹਨੇ ਹਜੇ ਸਿੱਟੇ ਨੇ, ਕਿਉਂਕਿ ਉਹੀ ਗੱਲ ਆ ਵੀ ਮੇਲ ਆ ਗਿਆ, ਮੇਲ 'ਚ ਗਰਮੀ ਹੁੰਦੀ ਆ ਥੋੜੀ ਜਿਹੀ, ਫੀਮੇਲ ਦੇ ਮੁਕਾਬਲੇ ਫਰਕ ਹੁੰਦਾ, ਕਿਉਂਕਿ ਨਵੀਂ ਉਮਰ ਦਾ ਕੱਟਾ। ਦੰਦ ਬਾਈ ਕਹਿੰਦਾ ਦੋ ਇਹਨੇ ਹਜੇ ਸਿੱਟੇ ਨੇ, ਸਿੰਗੇ ਦਾ ਆ ਗਿਆ ਬੰਦ ਤੇ ਨਸਲ ਚੰਗੀ ਆ ਗਈ, ਕੱਦ ਕਾਠ ਵੀ ਚੰਗਾ, ਕੁਆਲਿਟੀ ਵੀ ਚੰਗੀ ਆ, ਬਾਡੀ ਦੀ ਸੰਭਾਲ ਵੀ ਇਹਦੀ ਕਿਸੇ ਸੱਜਣ ਨੇ ਚੰਗੀ ਕਰੀ ਆ।
ਕੱਦ ਕਾਠ ਬਹੁਤ ਆ ਵੀਰ ਜੀ।
ਸਭ ਤੋਂ ਮੇਨ ਗੱਲ ਟੈਸਟੀਕਲਾਂ ਦੀ ਆ, ਟੈਸਟੀਕਲਾਂ ਦਾ ਕੱਟਾ ਬਿਲਕੁਲ ਸਾਫ਼ ਆ, ਸਾਫ਼ ਤੇ ਪੱਧਰਾ ਆ ਗਿਆ, ਕਿਉਂਕਿ ਜ਼ਿਆਦੇ ਜੇ ਆਪਾਂ ਗੱਲ ਕਰ ਲਈਏ ਮੇਲੇ 'ਚ ਮੇਰਾ ਖਿਆਲ ਅੱਧੇ ਨੰਬਰ ਭਾਈ ਟੈਸਟੀਕਲ ਦੀ ਹੁੰਦੇ ਨੇ ਨਾ।
ਹਾਂਜੀ ਹਾਂਜੀ।
ਜੇ ਕਿਸੇ ਭਰਾ ਨੇ ਮੇਲੇ ਵਾਸਤੇ ਵੀ ਰੈਡੀ ਕਰਨਾ।
ਬਾਕੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਵੀ ਬਹੁਤ ਆ ਵੀਰ ਜੀ।
ਕਿੰਨਾ ਕੁ ਦੁੱਧ ਇਹਦਾ?
ਇਹਦੀ ਮਾਂ ਦਾ ਦੁੱਧ 18 ਪਲੱਸ ਜੀ।
18 ਤੋਂ ਪਲੱਸ ਆ। ਖੜੀ ਆ ਇੱਥੇ, ਮਾਂ ਵੀ ਦਿਖਾ ਦਾਂਗੇ ਜੀ ਆਪਾਂ।
ਹਾਂਜੀ ਖੜੀ ਹੈ ਜੀ, ਮਾਂ ਦਿਖਾ ਸਕਦੇ ਆ ਜੀ। ਮਾਂ ਅੱਜ ਹੋ ਗਈ ਜੀ 3 ਮਹੀਨੇ ਗੱਭਣਾ, 15-16 ਕਿਲੋ ਦੁੱਧ ਹੋਣਾ ਜ਼ਰੂਰ ਇਸ।
ਉਹ ਬਾਈ ਕਹਿੰਦਾ ਹਜੇ ਵੀ 15 ਕਿਲੋ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਇਹਦੀ ਮਾਂ ਕੋਲੇ ਅਜੇ ਵੀ 15 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣਾ ਹਾਜ਼ਰ ਆ।
ਕੋਈ ਵੀਰ ਮਰਜ਼ੀ ਚੈੱਕ ਕਰਕੇ, ਗੱਭਣ ਚੈੱਕ ਕਰਕੇ ਦੁੱਧ ਚਾਹੇ ਚਾਰ ਡੰਗ ਚੋ ਕੇ ਫੇਰ ਜਾ
ਸੁਭਾਅ ਦਾ ਆ ਗਿਆ ਠੰਡਾ ਸੀਲ, ਸ਼ਕੀਨੀ ਵਾਲੇ ਪੱਖ ਤੋਂ ਆ ਗਿਆ 100 ਦਾ 100।
ਲੈ ਚੱਲ।
ਇੱਥੋਂ ਖੜਨੀ ਖੁੜਨੀ ਕਰ ਸਕਦੇ ਹੋ ਚੈੱਕ ਕੱਟੇ ਦੀ। ਲੈ ਚੱਲ ਬਈ ਅੰਦਰ ਨੂੰ। ਦੰਦ ਸਿੱਟ ਗਿਆ ਬਾਈ ਕਹਿੰਦਾ ਦੋ ਦੰਦ ਹੋ ਗਿਆ ਇਹ। ਕੱਦ ਵਿੱਡ ਚੰਗਾ ਬਣਾਊਗਾ ਤੇ ਮੇਨ ਗੱਲ ਆ ਜਿਹੜੀ ਬਿਊਟੀ ਵਾਲਾ ਕੱਟਾ, ਟੈਸਟੀਕਲਾਂ ਦਾ ਬਿਲਕੁਲ ਪੱਧਰ ਆ।
ਹਾਂਜੀ ਹਾਂਜੀ।
ਕਿਸੇ ਵੀ ਭਰਾ ਨੇ ਕੱਟਾ ਕਿਤੋਂ ਵੀ ਲੈਣਾ ਹੋਵੇ, ਚਾਹੇ ਬੁੱਲ ਲੈਣਾ ਹੋਵੇ, ਉਹ ਟੈਸਟੀਕਲ ਦਾ ਬਾਈ ਪੱਧਰ ਹੋਣਾ ਚਾਹੀਦਾ, ਕਿਉਂਕਿ ਇਹਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਅੱਗੇ ਜਿਹੜੇ ਇਹਦੇ ਬੱਚੇ ਆਉਣਗੇ, ਬੱਚਿਆਂ ਦੇ ਆਰਡਰ ਵਿਕਸਿਤ ਹੁੰਦੇ ਨੇ, ਸੋਹਣੇ ਆਰਡਰ ਆਉਣਗੇ ਇਹਦੇ ਬੱਚਿਆਂ ਦੇ। ਤੇ ਪਛਾਣ ਨੂੰ ਟੈਸਟੀਕਲ ਨੇ ਤੇ ਉੱਤੋਂ ਬਾਡੀ ਦਾ ਵੀ ਚੰਗਾ ਤੇ ਸ਼ਕੀਨ ਵੀ ਫੁੱਲ ਆ ਗਿਆ ਹਰੇਕ ਪੱਖ ਤੋਂ। ਲੈਗ ਸਕੋਰ ਵਾਲੇ ਪੱਖ ਤੋਂ ਗੱਲ ਕਰ ਲਈਏ, ਉਮਰ ਵਾਲੇ ਪੱਖ ਤੋਂ, ਨਸਲ ਵਾਲੇ ਤੋਂ ਤੇ ਇਹਦੀ ਮਾਂ ਦੇ ਦੁੱਧ ਵਾਲੇ ਪੱਖ ਤੋਂ ਗੱਲ ਕਰ ਲਈਏ। ਫਾਦਰ ਸਾਈਡ ਤਾਂ ਨਹੀਂ ਪਤਾ ਕੀ ਹੈ ਇਹਦੀ?
ਨਹੀਂ ਜੀ,
ਆ ਫਾਦਰ ਸਾਈਡ ਨਹੀਂ ਬਾਈ ਕਹਿੰਦਾ ਪਤਾ ਵੀ ਕਿਹੜੇ ਪੱਖ ਤੋਂ ਆ। ਨਹੀਂ ਕਈ ਭਰਾ ਆਪਣੇ ਕਹਿੰਦੇ ਨੇ ਵੀ ਇਹ ਤਾਂ ਯਾਰ ਅਰਜਨ ਦਾ, ਇਹ ਤਾਂ ਫਲਾਨੇ ਦਾ।
ਨਾ ਨਾ ਜੀ, ਉਹ ਝੂਠ ਮਾਰਦਾ ਕੋਈ ਫਾਇਦਾ ਨਹੀਂ ਜੀ।
ਆ ਫਾਦਰ ਬਾਕੀ ਤੁਹਾਨੂੰ ਕੱਲ ਦੱਸਦਾ ਨਾ, ਇਹਦੀ ਕੁਆਲਿਟੀ ਦੇ ਹਿਸਾਬ ਨਾਲ ਇਹਦਾ ਫਾਦਰ ਵੀ ਕੋਈ ਚੰਗਾ ਹੋਊਗਾ, ਕਿਉਂਕਿ ਚੰਗੇ ਦਾ ਬੱਚਾ ਹੀ ਚੰਗਾ ਤਿਆਰ ਹੁੰਦਾ ਅੱਗੇ।
ਚੰਗਾ ਹੋ ਜੀ, ਕੱਦ ਕਾਠ ਬਹੁਤ ਆ ਜੀ। ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ
ਮੁੱਲ ਜਿੰਨਾ ਮਰਜ਼ੀ ਕਰਾਈ ਚੱਲ ਵੀਰੇ, ਦੇ ਦਾਂਗੇ 70,000 ਦਾ ਜਮੀ ਪੂਰੇ ਦਾ, ਮਾਣ ਕਰੂੰ ਤਾਂ
ਪੂਰੇ ਦਾ? ਇਹ ਬਾਈ ਕਹਿੰਦਾ ਪੂਰੇ 70 ਦਾ ਦੇ ਦਾਂਗੇ, ਕਿਸੇ ਭਰਾ ਨੇ ਡੈਰੀ 'ਚ ਚੰਗੀ ਨਸਲ ਬਣਾਉਣੀ ਆ। ਪਰ ਇਹਦੀ ਮਾਂ ਜਿਹੜੀ ਉਹ ਬਾਈ ਕਹਿੰਦਾ ਆਪਾਂ ਅੱਜ ਵੀ ਦਿਖਾ ਦਾਂਗੇ, 3 ਮਹੀਨਿਆਂ ਦੀ ਗੱਭਣ ਹੈ, 15 ਕਿਲੋ ਦੁੱਧ ਤੇ ਚੱਲਦੀ ਆ।
ਜਮਾ ਹਾਜ਼ਰ ਆ ਜੀ ਅੱਜ।
ਆ ਪੀਕ ਲੈਵਲ ਤੇ 18 ਕਿਲੋ ਦੁੱਧ ਆ ਤੇ ਲੰਬਾ ਟਾਈਮ ਪੀਕ ਲੈਵਲ ਉਹ ਮੇਨਟੇਨ ਕਰਕੇ ਰੱਖਣ ਵਾਲੀ ਮੱਝ ਹੈ, ਕਿਉਂਕਿ ਜਿਹੜੀ 3 ਮਹੀਨਿਆਂ ਦੀ ਗੱਭਣ ਵੀ 15 ਕਿਲੋ ਦੁੱਧ ਲਈ ਫਿਰਦੀ ਆ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂ।
ਆ ਤੇ ਫੇਸ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਵੀ ਚੰਗਾ ਆ ਗਿਆ ਬਾਈ। ਨੰਬਰ ਬੋਲ ਦਿਓ ਤੁਹਾਡਾ।
78890 ਜੀ, 09627 ਜੀ।
ਹਾਂਜੀ, 78890 09627, ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਤੇ ਨੇੜੇ ਬੜਬਰਲਾ ਟੋਲ ਪਲਾਜ਼ਾ।
ਹਾਂਜੀ।
ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ, ਇਹ ਕੱਟੇ ਦੀ ਗੱਲ ਕਰ ਲਈਏ ਤੇ ਇਧਰਲੇ ਬੰਨੇ ਤਿੰਨੇ ਗਾਵਾਂ ਦੀ ਗੱਲ ਕਰ ਲਈਏ, ਇਹਨਾਂ ਚਾਰਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।